ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Kalm di najar ton channel ਵਿੱਚ ਤੁਹਾਡਾ ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਗੱਲ ਕਰਾਂਗੇ ਦਸਵੇਂ ਗੁਰੂ ਜੀ ਦੇ 52 ਕਵੀਆਂ ਬਾਰੇ, ਉਹਨਾਂ ਦੇ ਕੀ ਨਾਂ ਸਨ। ਪਰ ਪਹਿਲਾਂ ਗੱਲ ਕਰਦੇ ਹਾਂ ਬੁੱਲ੍ਹੇ ਸ਼ਾਹ ਜੀ ਵੱਲੋਂ ਲਿਖੀਆਂ ਕੁਝ ਤੁਕਾਂ ਦੀ, ਜਿਹੜੀਆਂ ਉਹਨਾਂ ਨੇ ਸਾਹਿਬੇ ਕਮਾਲ, ਸੰਤ ਸਿਪਾਹੀ, ਚੋਜੀ ਪ੍ਰੀਤਮ, ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਬਾਰੇ ਲਿਖੀਆਂ ਸਨ। ਜਦੋਂ ਔਰੰਗਜ਼ੇਬ ਜ਼ੁਲਮ ਕਮਾ ਰਿਹਾ ਸੀ, ਉਹ ਹਰ ਕਿਸੇ ਨੂੰ ਮੁਸਲਮਾਨ ਬਣਾਉਣਾ ਚਾਹੁੰਦਾ ਸੀ। ਉਸ ਵਕਤ ਦਸ਼ਮੇਸ਼ ਪਿਤਾ ਜੀ ਨੇ ਧਰਮ ਅਤੇ ਦੇਸ਼ ਲਈ ਆਪਣਾ ਪਰਿਵਾਰ ਵਾਰ ਦਿੱਤਾ ਸੀ। ਸੂਫੀ ਕਵੀ ਬੁੱਲ੍ਹੇ ਸ਼ਾਹ ਵੀ ਦਸਵੇਂ ਗੁਰੂ ਦੇ ਸਮਕਾਲੀ ਹੋਏ ਹਨ। ਗੁਰੂ ਜੀ ਦਾ ਜਨਮ 1666 ਈਸਵੀ ਦਾ ਅਤੇ ਬੁੱਲ੍ਹੇ ਸ਼ਾਹ ਜੀ ਦਾ ਜਨਮ 1680 ਈਸਵੀ ਦਾ ਹੈ। ਬੁੱਲ੍ਹੇ ਸ਼ਾਹ ਜੀ ਨੇ ਦਸ਼ਮੇਸ਼ ਪਿਤਾ ਜੀ ਬਾਰੇ ਲਿਖਿਆ ਹੈ: ਨਾ ਕਹੂੰ ਜਬ ਕੀ, ਨਾ ਕਹੂੰ ਤਬ ਕੀ, ਬਾਤ ਕਹੂੰ ਮੈਂ ਅਬ ਕੀ, ਅਗਰ ਨਾ ਹੋਤੇ ਗੁਰੂ ਗੋਬਿੰਦ ਸਿੰਘ, ਸੁੰਨਤ ਹੋਤੀ ਸਭ ਕੀ। ਬੁੱਲ੍ਹੇ ਸ਼ਾਹ ਜੀ ਨੇ ਇਹ ਸਮੇਂ ਦਾ ਸੱਚ ਲਿਖਿਆ ਹੈ। ਦਸ਼ਮੇਸ਼ ਪਿਤਾ ਬਹੁਤ ਪੜ੍ਹੇ ਲਿਖੇ ਉੱਚ ਕੋਟੀ ਦੇ ਵਿਦਵਾਨ ਸਨ। ਉਹ ਆਪਣੇ ਸਮੇਂ ਕਵੀ ਦਰਬਾਰ ਕਰਵਾਇਆ ਕਰਦੇ ਸਨ। ਉਹਨਾਂ ਦੇ ਕਵੀ ਦਰਬਾਰ ਵਿੱਚ 52 ਕਵੀ ਸਨ, ਜੋ ਭਿੰਨ ਭਿੰਨ ਪ੍ਰਕਾਰ ਦਾ ਸਾਹਿਤ ਰਚ ਕੇ ਲੱਖਾਂ ਰੁਪਏ ਇਨਾਮ ਪ੍ਰਾਪਤ ਕਰਦੇ ਸਨ। ਉਹਨਾਂ ਦੇ 52 ਕਵੀਆਂ ਦੇ ਨਾਂ ਹਨ: ਉਦੇ ਰਾਏ, ਅਣੀ ਰਾਏ, ਅੰਮ੍ਰਿਤ ਰਾਏ, ਅੱਲੂ, ਆਸਾ ਸਿੰਘ, ਆਲਿਮ, ਈਸ਼ਵਰਦਾਸ, ਸੁਖਦੇਵ, ਸੁੱਖਾ ਸਿੰਘ, ਸੁਖੀਆ, ਸੁਦਾਮਾ, ਸੈਣਪਤ, ਸੁਯਾਮ, ਹੀਰ, ਹੁਸੈਨ ਅਲੀ, ਹੰਸਰਾਜ, ਕੱਲੂ, ਕਵਰੇਸ਼, ਖਾਨ ਚੰਦ, ਗੁਣੀਆਂ, ਮਾਲਾ ਸਿੰਘ, ਮਾਨਦਾਸ, ਮੱਲੂ, ਮੰਗਲ, ਰਾਮ ਸਿੰਘ, ਰਾਵਲ, ਰੋਸ਼ਨ ਸਿੰਘ, ਲੱਖਾ, ਗੁਰਦਾਸ ਸਿੰਘ, ਗੋਪਾਲ, ਚੰਦਨ, ਚੰਦਾ, ਜਮਾਲ, ਟਹਿਕਨ, ਧਰਮ ਸਿੰਘ, ਧੰਨਾ ਸਿੰਘ, ਧਿਆਨ ਸਿੰਘ, ਨਾਨੂ, ਨਿਸ਼ਚਲ ਦਾਸ, ਨਿਹਾਲ ਚੰਦ, ਨੰਦ ਸਿੰਘ, ਨੰਦ ਲਾਲ ਗੋਇਆ, ਪਿੰਡੀ ਦਾਸ, ਬੱਲਭ, ਬੱਲੂ, ਬਿਧੀ ਚੰਦ, ਮਦਨ ਗਿਰੀ, ਬੁਲੰਦ, ਬਿਰਖ, ਬਿਰਜ ਲਾਲ, ਮਥੁਰਾ, ਮਦਨ ਸਿੰਘ। ਇਹ ਸਨ ਗੁਰੂ ਸਾਹਿਬ ਦੇ 52 ਕਵੀਆਂ ਦੇ ਨਾਂ। ਭਾਈ ਸੰਤੋਖ ਸਿੰਘ ਲਿਖਦੇ ਹਨ, 52 ਕਵੀ ਹਜੂਰ ਗੁਰ ਰਹਿਤ ਸਦਾ ਹੀ ਪਾਸ, ਆਵੇਂ ਜਾਹੇ ਅਨੇਕ ਕਹੈ ਜਸ ਨੇ ਧਨ ਰਾਸ। ਇਹ ਜਾਣਕਾਰੀ ਸੀ ਗੁਰੂ ਸਾਹਿਬ ਦੇ 52 ਕਵੀਆਂ ਬਾਰੇ। ਆਉਣ ਵਾਲੀ ਵੀਡੀਓ ਵਿੱਚ ਇੱਕ ਹੋਰ ਵਿਸ਼ੇ ਤੇ ਜਾਣਕਾਰੀ ਲੈ ਕੇ ਹਾਜ਼ਰ ਹੋਵਾਂਗੇ। ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ।